ਕੁਛ ਲੀਰਾਂ ਕਤੀੜਾਂ, ਪਾਟੀਆਂ ਲੀਰਾਂ, ਨਕੰਮੀਆਂ ਕਤੀੜਾਂ ਮਜ਼ਾਕ ਕਰਦੀਆਂ ਹੁੰਦੀਆਂ ਸੀ ਕਿ ਤੁਸੀਂ ਆਪਣੇ ਉਸਤਾਦ ਦਾ ਮੰਦਿਰ ਨਹੀਂ ਬਣਾ ਸਕਦੇ। ਤੇ ਅਸੀਂ ਮੰਦਿਰ ਬਣਾ ਦਿੱਤਾ ਆ, ਨੀਂਹ ਪੱਥਰ ਰੱਖ ਦਿੱਤਾ ਆ। ਮੰਦਿਰ 'ਚ ਸੰਗਤਾਂ ਭਗਤ ਵੀ ਵਾਧੂ ਆ ਚੁੱਕੇ ਆ। ਤੇ ਹੁਣ ਅਸੀਂ ਹੌਲੀ ਹੌਲੀ ਮੰਦਿਰ ਨੂੰ ਵੱਡਾ ਕਰਾਂਗੇ, ਮੰਦਿਰ ਨੂੰ ਵੱਡਾ ਕਰਾਂਗੇ। ਤੇ ਜਿਵੇਂ ਜਿਵੇਂ ਭਗਤ ਆਉਣਗੇ, ਮਾਇਆ ਦੇ ਗੱਫੇ ਦੇ ਕੇ ਜਾਣਗੇ, ਉਵੇਂ ਉਵੇਂ ਲੰਗਰ ਮੇਲੇ ਲਾਇਆ ਕਰਾਂਗੇ, ਖੁੱਲੇ ਭੰਡਾਰੇ ਲੱਗਣਗੇ। ਦੇਖੋ, ਮਾਇਆ ਦੇ ਗੱਫੇ ਤੇ ਵਾਧੂ ਆ ਚੁੱਕੇ ਆ। ਤੇ ਦੂਜੀ ਗੱਲ ਇਹ ਕਿ ਲੀਰਾਂ ਤੇ ਕਤੀੜਾਂ ਉਹ ਜਿਹੜੀਆਂ ਵਿਹਲੀਆਂ ਰਹਿੰਦੀਆਂ ਤੇ ਉਸਤਾਦ ਜੀ ਦੇ ਖਿਲਾਫ ਵੰਨ ਸਵੰਨਾ ਭੌਂਕਦੀਆਂ ਆ। ਇੱਕ ਰੱਬ ਇਨਸਾਨ ਆ, ਲੋਕਾਂ ਦੀ ਮਦਦ ਕਰਦਾ, ਪੰਜਾਬ ਤੇ ਪੰਜਾਬੀਅਤ ਵਾਸਤੇ ਲੜਦਾ, ਤੇ ਇਹਨਾਂ ਖਿਲਾਫ ਭੌਂਕਦੀਆਂ, ਉਹਨਾਂ ਨੂੰ ਵੀ ਪੂ- ਪੂਰੀ ਖੁੱਲੀ ਛੁੱਟੀ ਆ ਕਿ ਉਹ ਮੰਦਿਰ ਦੇ ਬਾਹਰ ਜਿੰਨੀ ਮਰਜ਼ੀ ਭੀਖ ਮੰਗ ਸਕਦੀਆਂ ਆ।